ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਲੈਬਰੇ ਜੈਡ ਬਲੈਕ ਕਤੂਰੇ ਵਿਕਾਊ ਨੇ, ਚਾਰੇ ਮੇਲ ਨੇ, ਏਰੀਆ ਮਲੇਰਕੋਟਲਾ, ਹੋਮ ਡਿਲੀਵਰੀ ਕਰ ਦੇਣਗੇ। ਅੱਠ ਅੱਠ ਨੌਂ ਨੌਂ ਛੇ ਛੇ ਜ਼ੀਰੋ ਜ਼ੀਰੋ ਪੰਜ ਇਸ ਨੰਬਰ ਤੇ ਫੋਨ ਕਰਕੇ ਕਤੂਰੇ ਤੁਸੀਂ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਈ ਸੱਤ, ਡਬਲ ਟਾਇਰ, ਦੋ ਹਜ਼ਾਰ ਤੇਈ ਮਾਡਲ, ਬਲੈਤੀ ਰਿਮ, ਵਧੀਆ ਰੰਗ ਪੇਂਟ, ਫੁੱਲ ਐਸੈਸਰੀ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਅਠੱਤਰ ਇੱਕ ਪੰਤਾਲੀ ਜ਼ੀਰੋ ਬਾਈ ਪੰਜਾਹ ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਸੋਲਾਂ ਬਾਈ ਸੱਤ ਦੀ ਟਰਾਲੀ ਦੋ ਹਜ਼ਾਰ ਤੇਈ ਮਾਡਲ ਦੋ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਲਈ ਇੰਨੀ ਮਿਹਨਤ ਕਰਕੇ ਅਸੀਂ ਵੀਡੀਓ ਬਣਾਉਣੇ ਆ ਤੇ ਤੁਸੀਂ ਇੱਕ ਲਾਈਕ ਤੇ ਇੱਕ ਸ਼ੇਅਰ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ritz ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਬਾਰਾਂ model, Delhi number, power window, A C heater the okay ਹੈ ਜੀ, ਇੰਜਨ ਗੇਅਰ ਦੀ ਵੀ ਓਕੇ, ਕੋਈ ਕਮੀ ਪੇਸ਼ੀ ਨਹੀਂ। ਏਰੀਆ ਦਿੱਲੀ, ਰੇਟ ਇੱਕ ਲੱਖ ਪੈਂਤੀ ਹਜ਼ਾਰ। ਦਿੱਲੀ ਨੰਬਰ ਹੈ ਜੀ ਗੱਡੀ, power window, A C heater okay ਹੈ, ਇੱਕ ਪੈਂਤੀ ਰੇਟ ਹੈ। ਦੋ ਹਜ਼ਾਰ ਬਾਰਾਂ ਮਾਡਲ ritz ਗੱਡੀ ਵਿਕਾਊ ਆ, ਏਰੀਆ ਦਿੱਲੀ। ਅਠਾਨਵੇਂ ਦੋ ਸੌ ਦਸ ਛਿਆਨਵੇਂ ਪੰਜ ਸੌ ਪੰਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ritz ਗੱਡੀ ਦੋ ਹਜ਼ਾਰ ਬਾਰਾਂ ਮਾਡਲ ਇੱਕ ਪੈਂਤੀ ਦੇ ਵਿੱਚ ਖਰੀਦ ਸਕਦੇ ਹੋ। ਨਿਊ ਹਾਲੈਂਡ ਛੱਤੀ ਤੀਹ ਪਲੱਸ ਟਰੈਕਟਰ ਵਿਕਾਊ ਆ, ਦੋ ਹਜ਼ਾਰ ਦਸ ਮਾਡਲ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਸਾਢੇ ਤਿੰਨ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਗੁਰਦਾਸਪੁਰ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਪਚਾਨਵੇਂ ਤਿੰਨ ਸੌ ਪੰਜ ਇਕੱਤੀ ਨੌ ਸੌ ਉੱਨੀ, ਪਚਾਨਵੇਂ ਤਿੰਨ ਸੌ ਪੰਜ ਇਕੱਤੀ ਨੌ ਸੌ ਉੱਨੀ ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਤੀਹ ਪਲੱਸ ਟਰੈਕਟਰ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਦਸ ਮਾਡਲ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਕਰੋਲਾ ਐਟਲਸ ਗੱਡੀ ਵਿਕਾਊ ਆ, ਦੋ ਹਜ਼ਾਰ ਨੌ ਮਾਡਲ, ਟਾਇਰ ਨਵੇਂ ਨੇ, ਪੈਟਰੋਲ ਦੀ ਗੱਡੀ ਹੈ, ਸਤਾਨਵੇਂ ਹਜ਼ਾਰ ਚੱਲੀ ਹੈ ਜੀ। ਸਤਾਨਵੇਂ ਹਜ਼ਾਰ ਚੱਲੀ ਗੱਡੀ ਵਿਕਾਊ ਆ, ਟਾਇਰ ਨਵੇਂ ਨੇ, ਪੈਟਰੋਲ ਦੀ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਹੈ ਜੀ। ਦੋ ਲੱਖ ਰੁਪਿਆ ਡਿਮਾਂਡ ਰੱਖੀ ਹੈ। ਗੱਡੀ ਪੰਜਾਬ ਨੰਬਰ ਹੈ ਜੀ। ਏਰੀਆ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਜੀ। ਚੁਰਾਨਵੇਂ ਛੇ ਸੌ ਚੌਂਤੀ ਇੱਕੀ ਇੱਕ ਸੌ ਤਿਰਾਨਵੇਂ, ਚੁਰਾਨਵੇਂ ਛੇ ਸੌ ਚੌਂਤੀ ਇੱਕੀ ਇੱਕ ਸੌ ਤਿਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਦੋ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਰਾਮਗੜੀਆ combine ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਰੇਟ ਹੈ ਜੀ ਉੱਨੀ ਲੱਖ ਪੰਜਾਹ ਹਜ਼ਾਰ, ਨਾਲ ਮੱਕੀ ਵਾਲਾ ਕਟਰ ਵੀ ਵਿਕਾਊ ਆ। ਕਟਰ ਦਾ ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਰਾਮਗੜੀਆ combine ਦਾ ਰੇਟ ਹੈ ਜੀ ਹੈਗਾ ਉੱਨੀ ਲੱਖ ਪੰਜਾਹ ਹਜ਼ਾਰ, ਦੋ ਹਜ਼ਾਰ ਇੱਕੀ ਮਾਡਲ ਹੈ, ਨਾਲ ਇੱਕ ਕਟਰ ਵਿਕਾਊ ਹੈ।
ਅਠਾਨਵੇਂ ਸੱਤ ਸੌ ਸੱਠ ਇਕਾਨਵੇਂ ਅੱਠ ਸੌ ਬਿਆਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਦੋ ਸਪਰੇਅ ਵਾਲੇ ਢੋਲ ਵਿਕਾਊ ਨੇ ਜੀ, ਦੋ ਸਪਰੇਅ ਵਾਲੇ ਢੋਲ ਵਿਕਾਊ ਨੇ। ਚਿੱਟਾ ਢੋਲ ਹੈ ਜੀ ਪੰਜ ਸੌ ਲੀਟਰ ਦਾ, ਹਰਾ ਢੋਲ ਹੈ ਜੀ ਚਾਰ ਲੀਟਰ ਦਾ। ਵੱਡੇ ਪੰਪ, ਇੱਕ ਨਾਲ ਪਾਈਪ ਹੈ, ਇੱਕ ਬਿਨਾ ਪਾਈਪ ਤੋਂ। ਇੱਕ ਦੇ ਨਾਲ ਪਾਈਪ ਹੈਗੀ ਹੈ ਜੀ, ਇੱਕ ਬਿਨਾ ਪਾਈਪ ਤੋਂ ਹੈ ਜੀ। ਰੇਟ ਇਹਨਾਂ ਦਾ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਤਿਹੱਤਰ ਉਨੱਤੀ ਇੱਕ ਸੌ ਸਤਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਢੋਲ ਨੇ ਜਿਹੜੇ, ਇੱਕ ਪਾਈਪ ਵਾਲਾ, ਇੱਕ ਬਿਨਾ ਪਾਈਪ ਤੋਂ ਖਰੀਦ ਸਕਦੇ ਹੋ। ਵੀਲ ਚੇਅਰ ਵਿਕਾਊ ਆ ਜੀ, ਰੇਟ ਪੈਂਤੀ ਸੌ ਰੁਪਏ। ਵੀਲ ਚੇਅਰ ਵਿਕਾਊ ਆ ਪੈਂਤੀ ਸੌ ਰੁਪਏ ਚ, ਏਰੀਆ ਲੁਧਿਆਣਾ। ਅਠਾਨਵੇਂ ਸੱਤ ਸੌ ਬਿਆਸੀ ਗਿਆਰਾਂ ਸੱਤ ਸੌ ਤੀਹ, ਅਠਾਨਵੇਂ ਸੱਤ ਸੌ ਬਿਆਸੀ ਗਿਆਰਾਂ ਸੱਤ ਸੌ ਤੀਹ। ਜੇਕਰ ਕੋਈ ਵੀ ਵੀਲ ਚੇਅਰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਕਾਲ ਕਰਕੇ ਪੈਂਤੀ ਸੌ ਰੁਪਏ ਚ ਖਰੀਦ ਸਕਦੇ ਹੋ। ਲੁਧਿਆਣੇ ਏਰੀਏ ਜੀ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਿਆਸੀ ਗਿਆਰਾਂ ਸੱਤ ਸੌ ਤੀਹ। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸੱਤ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸੱਤ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਕੋਈ ਵੀ ਐਡ WhatsApp ਸਾਰੀ ਜਾਣਕਾਰੀ ਨਾਲ ਕਰ ਸਕਦੇ ਹੋ। ਆਲਟੋ ਐਲ ਐਕਸ ਗੱਡੀ ਵਿਕਾਊ ਆ। ਗੱਡੀ ਦੋ ਹਜ਼ਾਰ ਨੌ ਮਾਡਲ ਹੈ, ਟਾਇਰ ਨਵੇਂ ਨੇ। ਏਰੀਆ ਜੀ ਪਿੰਡ ਝੰਡੂਕੇ, ਬਠਿੰਡਾ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ। ਬਾਹਠ ਅੱਠ ਸੌ ਤੀਹ ਤਰਾਨਵੇਂ ਜ਼ੀਰੋ ਬੱਤੀ, ਬਾਹਠ ਅੱਠ ਸੌ ਤੀਹ ਤਰਾਨਵੇਂ ਜ਼ੀਰੋ ਬੱਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ ਐਲ ਐਕਸ ਆਈ ਗੱਡੀ ਦੋ ਹਜ਼ਾਰ ਨੌ ਮਾਡਲ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਗੱਡੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਜੀ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। ਤਾਰਾ ਸਿੰਘ ਬਿਲਗਾ ਦੀ ਬਣੀ ਚੌਦਾਂ ਫੁੱਟੀ ਟਰਾਲੀ ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ, ਵਧੀਆ ਬਿੱਡ ਲੱਗੇ ਹੋਏ ਨੇ, ਸਾਫ਼ ਕੰਡੀਸ਼ਨ ਦੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਨੱਬੇ ਪਰਸੈਂਟ ਟਾਇਰ ਨੇ ਜੀ। ਏਰੀਆ ਗੁਰਦਾਸਪੁਰ, ਢਾਈ ਲੱਖ ਰੁਪਏ ਰੇਟ ਰੱਖੇ ਗਏ, ਢਾਈ ਲੱਖ ਰੁਪਏ ਰੇਟ ਰੱਖੇ ਗਏ। ਦੋ ਹਜ਼ਾਰ ਨੌ ਮਾਡਲ ਤਾਰਾ ਸਿੰਘ ਬਿਲਗਾ ਦੀ ਬਣੀ ਚੌਦਾਂ ਫੁੱਟੀ ਟਰਾਲੀ ਵਿਕਾਊ ਹੈ ਜੀ ਢਾਈ ਲੱਖ ਰੁਪਏ ਚ, ਗੁਰਦਾਸਪੁਰ ਏਰੀਆ। ਚੁਰਾਨਵੇਂ ਇੱਕ ਸੌ ਛਿਹੱਤਰ ਇਕਤਾਲੀ ਇੱਕ ਸੌ ਛਿਹੱਤਰ, ਚੁਰਾਨਵੇਂ ਇੱਕ ਸੌ ਛਿਹੱਤਰ ਇਕਤਾਲੀ ਇੱਕ ਸੌ ਛਿਹੱਤਰ। ਇਸ ਨੰਬਰ ਤੇ ਫੋਨ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਦੋ ਝੋਟੀਆਂ ਵਿਕਾਊ ਨੇ ਜੀ, ਇੱਕ ਢਾਈ ਸਾਲ ਦੀ, ਦੂਜੀ ਦੋ ਸਾਲ ਦੀ। ਏਰੀਆ ਜੀ ਪਾਤੜਾਂ। ਅਠਾਨਵੇਂ ਸੱਤ ਸੌ ਪੈਂਹਠ ਇਕਵੰਜਾ ਅੱਠ ਸੌ ਬਿਆਸੀ ਇਹ ਨੰਬਰ ਹੈ ਵੀਰ ਦਾ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਦੋਨੇ ਝੋਟੀਆਂ ਨੇ ਜਿਹੜੀਆਂ, ਇਹਨਾਂ ਦਾ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। ਪਾਤੜਾਂ ਏਰੀਆ ਵੀਰ ਦਾ। ਦੋ ਝੋਟੀਆਂ ਵਿਕਾਊ ਨੇ, ਇੱਕ ਢਾਈ ਸਾਲ ਦੀ ਹੈ ਤੇ ਦੂਜੀ ਦੋ ਸਾਲ ਦੀ ਹੈ। ਰੇਟ ਫੋਨ ਤੇ ਦੱਸਣਗੇ ਜੀ। ਫੋਨ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਪੈਂਹਠ ਇਕਵੰਜਾ ਅੱਠ ਸੌ ਬਿਆਸੀ ਇਹ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਝੋਟੀਆਂ ਦਾ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੇ ਏਰੀਏ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ।
ਫੋਟੋ ਸਟੇਟ ਕਰਨ ਵਾਲੀ ਮਸ਼ੀਨ ਵਿਕਾਊ ਹੈ ਜੀ, ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਇੱਕ ਸਾਲ ਚੱਲੀ ਹੈ, ਇੱਕ ਸਾਲ ਚੱਲੀ ਫੋਟੋ ਸਟੇਟ ਕਰਨ ਵਾਲੀ ਮਸ਼ੀਨ ਵਿਕਾਊ ਹੈ ਜੀ, ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਲੁਧਿਆਣਾ। ਵੱਡੇ ਪੇਪਰ ਵੀ ਕਾਪੀ ਕਰਦੀ ਹੈ ਤੇ ਆਈਡੀ ਕਾਰਡ ਵੀ ਕਾਪੀ ਕਰਦੀ ਹੈ। ਛਿਆਸੀ ਨੌਂ ਨੌਂ ਜ਼ੀਰੋ ਚਾਰ ਜ਼ੀਰੋ ਚਾਰ, ਛਿਆਸੀ ਜ਼ੀਰੋ ਨੱਬੇ ਜ਼ੀਰੋ ਚਾਲੀ ਜ਼ੀਰੋ ਚਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਟੋ ਸਟੇਟ ਕਰਨ ਵਾਲੀ ਮਸ਼ੀਨ ਹੈ ਜਿਹੜੀ ਪੱਚੀ ਹਜ਼ਾਰ ਰੁਪਏ ਦੇ ਵਿੱਚ, ਸਾਰੇ ਜਾਣਕਾਰੀ ਲੈ ਕੇ ਇਸ ਨੰਬਰ ਤੇ ਤੁਸੀਂ ਮਸ਼ੀਨ ਨੂੰ ਖਰੀਦ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਛਿਆਸੀ ਨੌਂ ਨੱਬੇ ਜ਼ੀਰੋ ਚਾਲੀ ਜ਼ੀਰੋ ਚਾਰ। ਲਓ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਆ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਸਾਢੇ ਦਸ ਕਿੱਲੇ ਜ਼ਮੀਨ ਵਿਕਾਊ ਆ, ਤਿੰਨ ਕਿੱਲੇ ਰੋਡ ਦਾ ਫਰੰਟ, ਪੱਕਾ ਮੋਟਰ ਕਨੈਕਸ਼ਨ, ਤਕਸੀਮ ਟੱਕ ਹੈ ਜੀ, ਨੇੜੇ ਹੰਬੜਾ ਸ਼ਹਿਰ ਲੁਧਿਆਣਾ। ਰੇਟ ਪੰਤਾਲੀ ਲੱਖ ਰੁਪਇਆ ਕਿੱਲੇ ਦਾ ਰੱਖਿਆ ਗਿਆ ਜੀ। ਅਠਾਨਵੇਂ ਸੱਤ ਦੋ ਤਿੰਨ ਚਾਰ ਚਾਰ ਅੱਠ ਛੇ ਦੋ ਇਸ ਨੰਬਰ ਤੇ ਫੋਨ ਕਰਕੇ ਸਾਢੇ ਦਸ ਕਿੱਲੇ ਜ਼ਮੀਨ, ਤਿੰਨ ਕਿੱਲੇ ਰੋਡ ਦਾ ਫਰੰਟ ਹੈ ਜੀ, ਪੰਤਾਲੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਓ। ਤੇ ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਲਈ ਅਸੀਂ ਮਿਹਨਤ ਇੰਨੀ ਕਰਕੇ ਵੀਡੀਓ ਬਣਾਉਣੇ ਆ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹੜੇ ਏਰੀਆ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ, ਤੁਹਾਡੇ ਲਈ ਲੈ ਕੇ ਆ ਸਕੀਏ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।